ਸਿੱਧੂ ਮੂਸੇਵਾਲਾ, ਉਹ ਪੰਜਾਬ ਦਾ ਪੁੱਤ ਜਿਹੜਾ ਬੇਰਹਿਮੀ ਦੇ ਨਾਲ 11 ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ, ਜਿੱਦੇ ਉਹ ਪੂਰਾ ਹੋਇਆ ਤੇ ਮੈਂ ਤੇ ਸੰਧੂ ਸਾਹਿਬ ਤੇ ਸੁਖਜਿੰਦਰ ਰੰਧਾਵਾ ਰਾਤ ਨੂੰ ਪਹੁੰਚ ਗਏ ਤੇ ਮਾਂ ਨੂੰ ਇਹ ਲੱਗਦਾ ਸੀ ਖਬਰਾਂ ਪੁੱਤ ਹਸਪਤਾਲ ਚੋਂ ਉੱਠ ਕੇ ਆ ਜਾਊਗਾ। ਜਾਣ ਲੱਗੇ ਜਦੋਂ ਨਵ੍ਹਾ ਨਵੂਹ ਕੇ ਤੋਰਿਆ ਤੇ ਮਾਂ ਵੈਣ ਪਾਉਂਦੀ ਹੈ ਤੇ ਨਾਲੇ ਕਲੰਗੀ, ਲਾਲ ਰੰਗ ਦੀ ਪੱਗ ਤੇ ਕਲੰਗੀ ਲਾ ਕੇ ਸਿਹਰੇ ਬੰਨ੍ਹ ਕੇ ਆਪਦੇ ਕੁਆਰੇ ਪੁੱਤ ਨੂੰ ਸ਼ਮਸ਼ਾਨ ਘਾਟ ਉਹ ਮਾਂ ਛੱਡ ਕੇ ਆਈ ਹੈ। ਅੱਜ ਤੱਕ 1.75 ਸਾਲ ਬੀਤ ਗਏ, ਸਵਾ ਸਾਲ ਵਾਲਾ ਭੋਗ ਵੀ ਪੈ ਗਿਆ, ਲੇਕਿਨ ਸਿੱਧੂ ਮੂਸੇਵਾਲੇ ਦੀ ਮਾਂ ਤੇ ਬਾਪ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਰੋਂਦੀ ਕੁਰਲਾਉਂਦੀ, ਪਿਓ ਧਰਨੇ ਲਾ ਲਾ ਕੇ, ਮੁਜ਼ਾਹਰੇ ਕਰ ਕਰਕੇ ਸਾਡਾ ਬਾਈ ਬਲਕੌਰ ਸਿੰਘ ਬਹਿ ਗਿਆ। ਕਰਨ ਵਾਲਾ ਉਹ ਕਹਿੰਦਾ, ਹਾਂ ਮਾਰਿਆ, ਉਹਨੂੰ ਪ੍ਰਾਹੁਣਿਆਂ ਦੇ ਵਾਂਗ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਮੀਡੀਆ ਦੇ ਰਾਹੀਂ ਪੰਜਾਬ ਦੇ ਅੰਦਰ ਪੇਸ਼ ਕੀਤਾ ਜਾਂਦਾ ਹੈ। ਤੇ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਸਿੱਧੂ ਮੂਸੇਵਾਲਾ, ਉਹ ਪੰਜਾਬ ਦਾ ਪੁੱਤ ਜਿਹੜਾ ਬੇਰਹਿਮੀ ਦੇ ਨਾਲ 11 ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ, ਉਹ ਸਾਡਾ ਯਾਰ ਸੀਗਾ। ਤੇ ਮੈਂ ਉਹਦੀ ਮਾਤਾ ਚਰਨ ਸਿੰਘ ਕੋਲੇ ਜਿੱਦੇ ਉਹ ਪੂਰਾ ਹੋਇਆ ਤੇ ਮੈਂ ਤੇ ਸੰਧੂ ਸਾਹਿਬ ਤੇ ਸੁਖਜਿੰਦਰ ਰੰਧਾਵਾ ਰਾਤ ਨੂੰ ਪਹੁੰਚ ਗਏ ਤੇ ਮਾਂ ਨੂੰ ਇਹ ਲੱਗਦਾ ਸੀ ਖਬਰਾਂ ਪੁੱਤ ਹਸਪਤਾਲ ਚੋਂ ਉੱਠ ਕੇ ਆ ਜਾਊਗਾ ਮੇਰਾ, ਉਹ ਗੱਭਰੂ ਜਿਹਨੇ ਦੁਨੀਆ ਦੇ ਵਿੱਚ, ਨਾ ਕੇਵਲ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਨਾਂ ਪੈਦਾ ਕੀਤਾ। ਤੇ ਜਾਣ ਲੱਗੇ ਜਦੋਂ ਨਵ੍ਹਾ ਨਵੂਹ ਕੇ ਤੋਰਿਆ ਤੇ ਮਾਂ ਵੈਣ ਪਾਉਂਦੀ ਹੈ ਤੇ ਨਾਲੇ ਕਲੰਗੀ, ਲਾਲ ਰੰਗ ਦੀ ਪੱਗ ਤੇ ਕਲੰਗੀ ਲਾ ਕੇ ਸਿਹਰੇ ਬੰਨ੍ਹ ਕੇ ਆਪਦੇ ਕੁਆਰੇ ਪੁੱਤ ਨੂੰ ਸ਼ਮਸ਼ਾਨ ਘਾਟ ਉਹ ਮਾਂ ਛੱਡ ਕੇ ਆਈ ਹੈ। ਤੇ ਅੱਜ ਤੱਕ ਇਸ ਕਰਕੇ ਧਰਨਾ ਲਾਇਆ ਹੈ। ਅੱਜ ਤੱਕ 1.75 ਸਾਲ ਬੀਤ ਗਏ, ਸਵਾ ਸਾਲ ਵਾਲਾ ਭੋਗ ਵੀ ਪੈ ਗਿਆ, ਲੇਕਿਨ ਸਿੱਧੂ ਮੂਸੇਵਾਲੇ ਦੀ ਮਾਂ ਤੇ ਬਾਪ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਰੋਂਦੀ ਕੁਰਲਾਉਂਦੀ, ਪਿਓ ਧਰਨੇ ਲਾ ਲਾ ਕੇ, ਮੁਜ਼ਾਹਰੇ ਕਰ ਕਰਕੇ ਸਾਡਾ ਬਾਈ ਬਲਕੌਰ ਸਿੰਘ ਬਹਿ ਗਿਆ। ਤੇ ਜਿਹੜਾ ਦੁਸ਼ਮਣ ਸੀਗਾ ਸਿੱਧੂ ਮੂਸੇ ਨੂੰ ਮਾਰਨ ਵਾਲਾ, ਉਹ ਕਹਿੰਦਾ, ਕਹਿੰਦਾ ਹਾਂ ਮਾਰਿਆ। ਉਹਨੂੰ ਪ੍ਰਾਹੁਣਿਆਂ ਦੇ ਵਾਂਗ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਮੀਡੀਆ ਦੇ ਰਾਹੀਂ ਪੰਜਾਬ ਦੇ ਅੰਦਰ ਪੇਸ਼ ਕੀਤਾ ਜਾਂਦਾ ਹੈ। ਸਾਨੂੰ ਭਗਵੰਤ ਮਾਨ ਸਾਹਿਬ, ਸਾਨੂੰ ਇਸ ਗੱਲ ਦਾ ਦੁੱਖ ਹੈ। ਇਸ ਕਰਕੇ ਸੰਜੇ ਤਲਵਾਰ ਸਾਹਿਬ, ਅੱਜ ਦਾ ਇਸ ਧਰਨਾ, ਹੁਣ ਰਾਜਾ ਵੜਿੰਗ ਇਸ ਕਰਕੇ ਧਰਨਾ ਲਾਉਣ ਲੱਗਿਆ। ਪੱਤਰਕਾਰ ਸਾਥੀਓ, ਇਹ ਰੌਲਾ ਹੈ।